PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਯੁੱਧ ਨਸ਼ਿਆਂ ਵਿਰੁੱਧ ਦੌਰਾਨ ਨਸ਼ਾ ਮੁਕਤੀ ਯਾਤਰਾ ਦਾ ਦੂਸਰਾ ਪੜਾਅ ਹੋਇਆ ਸ਼ੁਰੂ। ਪਹਿਲੇ ਪੜਾਅ ਦੌਰਾਨ ਪੰਜਾਬ ਵਿੱਚੋਂ ਨਸ਼ੇ ਦਾ ਲੱਕ ਤੋੜਿਆ ਅਤੇ ਨਸ਼ਾ ਤਸਕਰਾਂ ਦੀਆਂ ਬਿਲਡਿੰਗਾਂ ਤੇ ਚਲਾਇਆ ਸਰਕਾਰ ਨੇ ਪੀਲਾ ਪੰਜਾ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਮੁਹਿੰਮ ਦੇ ਦੂਜੇ ਪੜਾਅ ਦੌਰਾਨ ਪਿੰਡ ਪੀਰ ਦੀ ਸੈਨ ਵਿਖੇ ਸਰਪੰਚ ਸਿਮਰਦੀਪ ਸਿੰਘ ਸੋਹਲ ਦੇ ਪ੍ਰਬੰਧਾਂ ਹੇਠ ਸਮੁੱਚੀ ਪੰਚਾਇਤ ਦੇ ਸਹਿਯੋਗ ਨਾਲ ਨਸ਼ਾ ਮੁਕਤੀ ਯਾਤਰਾ ਤਹਿਤ ਨਸ਼ੇ ਸੰਬੰਧੀ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਦੌਰਾਨ ਹਲਕਾ ਕਾਦੀਆਂ ਦੇ ਕੋਆਰਡੀਨੇਟਰ ਸਰਪੰਚ ਅੰਮ੍ਰਿਤਪਾਲ ਸਿੰਘ ਬੱਲ ਅਤੇ ਧਾਰਮਿਕ ਸ਼ਖਸੀਅਤ ਬਲਦੇਵ ਸਿੰਘ ਨਿਮਾਣਾ ਨੇ ਸੰਬੋਧਨ ਕਰਦਿਆਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਮੁਕਤੀ ਯਾਤਰਾ ਦਾ ਸਵਾਗਤ ਕਰਦਿਆਂ ਕਿਹਾ ਕਿ ਪਹਿਲਾਂ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਨੂੰ ਨਸ਼ੇ ਦੀ ਦਲਦਲ ਵਿੱਚ ਧਕੇਲਿਆ, ਜਦ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਹਰ ਸੰਭਵ ਯਤਨ ਕਰ ਰਹੀ ਹੈ। ਕੈਂਪ ਦੌਰਾਨ ਪੰਚਾਇਤ ਸੈਕਟਰੀ ਵੀਰ ਸਿੰਘ, ਪੰਚਾਇਤ ਸੈਕਟਰੀ ਵੀਰ ਸਿੰਘ, ਸਿਹਤ ਵਿਭਾਗ ਤੋਂ ਸਤਨਾਮ ਸਿੰਘ, ਸੀਐਚਓ ਰਮਨਪ੍ਰੀਤ ਕੌਰ, ਪੰਜਾਬ ਪੁਲਿਸ ਦੇ ਏਐਸਆਈ ਨਿਰਮਲ ਸਿੰਘ ਸਮੇਤ ਪਾਰਟੀ ਪੰਚ ਪਰਮਜੀਤ ਸਿੰਘ, ਪੰਚ ਤਰਲੋਚਨ ਸਿੰਘ, ਪੰਚ ਇਕਬਾਲ ਮਸੀਹ, ਸ਼ਿਵਰਾਜ ਸਿੰਘ ਨੰਬਰਦਾਰ, ਜਸਪਾਲ ਕੌਰ ਪੰਚ, ਜਸਵਿੰਦਰ ਕੌਰ ਪੰਚ, ਬਚਨ ਸਿੰਘ ਠੇਕੇਦਾਰ, ਸਾਬਕਾ ਸਰਪੰਚ ਬਲਜਿੰਦਰ ਸਿੰਘ ਬਿੱਲਾ, ਹਰਜੀਤ ਸਿੰਘ ਸੋਹਲ, ਡਾਕਟਰ ਬਲਕਾਰ ਸਿੰਘ, ਬਲਦੇਵ ਸਿੰਘ ਫੌਜੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਕੈਂਪ ਦੌਰਾਨ ਸਟੇਜ ਸੈਕਟਰੀ ਦੀ ਭੂਮਿਕਾ ਰਸਪਾਲ ਸਿੰਘ ਸੋਹਲ ਨੇ ਬਾਖੂਬੀ ਨਿਭਾਉਂਦੇ ਹੋਏ ਕੋਆਰਡੀਨੇਟਰ ਸਮੇਤ ਪਹੁੰਚੀਆਂ ਪ੍ਰਸ਼ਾਸਨਿਕ ਅਧਿਕਾਰੀ ਅਤੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕੀਤਾ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਹਾਂਜੀ ਸਰ, ਦੱਸ ਦਿਓ, ਅੱਜ ਯੁੱਧ ਨਸ਼ਾ ਤੇ ਕੀ ਕਹਿਣਾ ਚਾਹੁੰਦੇ ਹੋ?
ਯੁੱਧ ਨਸ਼ਾ ਵਿਰੁੱਧ ਜੋ ਸਰਕਾਰ ਨੇ ਇੱਕ ਬੜਾ ਵੱਡਾ ਕਦਮ ਲਿਆ ਵਾ ਨਸ਼ਿਆਂ ਦੇ ਖਿਲਾਫ, ਉਹਦਾ ਅੱਜ ਤੋਂ ਫੇਰ ਆਗਾਜ਼ ਹੈ, ਜਿਹੜਾ ਕਿ ਅੱਜ ਅਸੀਂ ਪਿੰਡ ਪੀਰ ਦੀ ਸੈਨ ਅਹ, ਅਸੈਂਬਲੀ ਹਲਕਾ ਕਾਦੀਆਂ ਦੇ ਵਿੱਚ ਸ਼ੁਰੂ ਕੀਤਾ, ਦੁਬਾਰਾ ਤੋਂ ਪੀਰ ਦੀ ਸੈਨ ਤੋਂ ਸਟਾਰਟ ਕੀਤਾ ਤੇ ਬਹੁਤ ਵਧੀਆ ਹੁੰਗਾਰਾ ਮਿਲਿਆ। ਪਿੰਡ ਦੇ ਬੜੇ ਸੁਹਿਰਦ, ਬੜੇ ਸੁਲਝੇ ਹੋਏ ਜਿਹੜੇ ਆ ਬਜ਼ੁਰਗ, ਉਹਨਾਂ ਨੇ ਹਿੱਸਾ ਲਿਆ ਵਾ ਤੇ ਆਪਾਂ ਪ੍ਰਣ ਕੀਤਾ ਇਹਨਾਂ ਸਾਰਿਆਂ ਨੇ ਵੀ ਆਪਾਂ ਪਿੰਡ ਵਿੱਚ ਜਿਹੜਾ ਕੋਈ, ਵੈਸੇ ਤਾਂ ਇਹ ਪਿੰਡ ਤਕਰੀਬਨ ਨਸ਼ਾ ਮੁਕਤ ਆ, ਤੇ ਫਿਰ ਵੀ ਅਗਰ ਛੋਟਾ ਮੋਟਾ ਜੇ ਕੋਈ ਹੈਗਾ ਕੋਈ ਗੋਲੀ ਗੱਟੇ ਵਾਲਾ, ਉਹ ਵੀ ਜਿਹੜਾ ਉਹਨਾਂ ਨੂੰ ਸੁਧਾਰਨ ਦਾ ਉਹਨਾਂ ਨੇ ਟੀਚਾ ਅੱਜ ਲਿਆ ਵਾ ਤੇ ਆਪਾਂ ਬਿਲਕੁਲ ਵੀ ਜਿਹੜਾ ਸਾਡੇ ਪਿੰਡ ਵਿੱਚ ਨਸ਼ਾ ਜਿਹੜਾ ਉਹ ਖਤਮ ਕਰ ਦਿੱਤਾ ਜਾਊਗਾ।
ਆਮ ਚਰਚਾ ਹੈਗੀ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਵੇਂ ਮੁਹਿੰਮ ਚੱਲੀ ਆ, ਹੁਣ ਜਿਹੜਾ ਨਸ਼ੇ ਦੇ ਲੱਕ ਤੋੜ ਦਿੱਤਾ, ਸਹੀ ਗੱਲ ਆ ਕਿ ਲੱਕ ਟੁੱਟ ਗਿਆ ਜੀ ਨਸ਼ੇ ਦਾ?
ਬਿਲਕੁਲ ਜੀ, ਤੁਸੀਂ ਆਮ ਜਨਤਾ ਕੋਲ ਜਾ ਕੇ, ਜਿਹਦੇ ਕੋਲ ਮਰਜ਼ੀ ਬਹਿ ਕੇ ਗੱਲਬਾਤ ਕਰ ਸਕਦੇ ਜੇ ਕਿ ਅੱਜ ਜਿਹੜਾ ਪਹਿਲਾਂ ਤੋਂ ਜਿੱਦਾਂ ਤੋਂ ਪਹਿਲਾਂ ਦੀਆਂ ਸਰਕਾਰਾਂ 'ਚ ਨਸ਼ਾ ਤੇ ਅੱਜ ਨਸ਼ਾ ਜਿਹੜਾ ਉਹ ਕਿਹੜੇ ਲੈਵਲ ਤੇ ਡਾਊਨ ਹੋਇਆ, ਕਿੱਦਾਂ ਨਸ਼ੇ ਦੀ ਜਿਹੜੀ ਆ ਲੋਕਾਂ ਨੂੰ ਲੱਭ ਨਹੀਂ ਰਿਹਾ ਤੇ ਕਿੱਥੋਂ ਲਈਏ। ਤੇ ਬਾਹਰਲੇ ਸਟੇਟਾਂ ਤੋਂ ਆ ਕੇ ਲੋਕ ਜਾ ਕੇ ਜਿਹੜੇ ਉਹ ਨਸ਼ਾ ਲੈਣ ਦੀ ਕੋਸ਼ਿਸ਼ ਕਰ ਰਹੇ ਆ। ਪੰਜਾਬ ਦੇ ਵਿੱਚ ਜਿਹੜਾ ਉਹ ਜਿਹੜਾ ਖੁੱਲ੍ਹੇ ਤੌਰ ਤੇ ਨਸ਼ਾ ਵਿਕਣਾ ਸ਼ੁਰੂ ਹੋ ਗਿਆ ਇਹਨਾਂ, ਉਹ ਬਿਲਕੁਲ ਬੰਦ ਹੋਇਆ। ਨਸ਼ਾ ਤਸਕਰਾਂ ਦੇ ਘਰ ਤੱਕ ਢਾਏ ਜਾਂਦੇ ਆ, ਉਹਨਾਂ ਤੇ ਪਰਚੇ ਕੀਤੇ ਜਾ ਰਹੇ ਆ, ਜਿਹੜੇ ਵੀ ਨਸ਼ਾ ਜਿਹੜੇ ਵੇਚਦੇ ਆ ਉਹਨਾਂ ਨੂੰ ਨੱਥ ਪਾਈ ਜਾ ਰਹੀ ਹੈ ਔਰ ਅੱਜ ਇਹ ਚੀਜ਼ ਦਿਖ ਵੀ ਰਹੀ ਹੈ, ਇਹ ਜਨਤਾ ਦੱਸ ਰਹੀ ਹੈ।
ਕੀ ਅਪੀਲ ਕਰਨਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ?
ਮੇਰੀ ਨੌਜਵਾਨਾਂ ਨੂੰ ਅਪੀਲ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਵੀ ਧਰਮ ਦੇ ਜੇ ਤੁਸੀਂ ਜਿਹੜੇ ਧਰਮ ਨਾਲ ਸੰਬੰਧਿਤ ਰੱਖਦੇ ਜੇ, ਆਪ ਦੇ ਧਰਮ ਨਾਲ ਜੁੜੋ। ਜਦੋਂ ਤੁਸੀਂ ਧਰਮ ਨਾਲ ਜੁੜ ਗਏ, ਪੰਜਾਬੀ ਬੋਲੀ ਨਾਲ ਜੁੜ ਗਏ, ਤੇ ਤੁਸੀਂ ਨਸ਼ੇ ਤੋਂ ਜ਼ਰੂਰ ਦੂਰ ਰਹੋਗੇ। ਆਪ ਦੀ ਗਰਾਊਂਡ ਦੇ ਵਿੱਚ ਖੇਡਾਂ ਵੱਲ ਧਿਆਨ ਦਿਓ, ਨਾਲ ਦੋ- ਦੋਸਤਾਂ ਸੱਜਣਾਂ ਨਾਲ ਖੜੋ, ਖੇਡਾਂ ਵੱਲ ਰਹੋਗੇ। ਆਪ ਦੇ ਜਿਹੜਾ ਕੋਈ ਨਸ਼ਾ ਕਰਦਾ ਨਾ ਮੇਰਾ ਵੀਰ, ਉਹ ਆਪਦੇ ਦਿਮਾਗ ਨੂੰ, ਆਪਣੀ ਸੋਚ ਨੂੰ ਦੂਜੇ ਬੰਨੇ ਕਨਵਰਟ ਕਰੋ, ਕਿਸੇ ਹੋਰ ਥਾਂ ਆਪਦੇ ਦਿਮਾਗ ਨੂੰ ਲਾਓ ਤੇ ਤੁਹਾਡਾ ਨਸ਼ੇ ਵੱਲੋਂ ਦੂਰ ਹੋਵੋ। ਤੁਸੀਂ ਦਿਮਾਗ ਤੁਹਾਡਾ ਜਦੋਂ ਦੂਜੇ ਬੰਨੇ ਲੱਗ ਗਿਆ ਨਾ, ਕਿ ਖੇਡਾਂ ਵੱਲ ਲੱਗ ਗਿਆ ਜਾਂ ਕੋਈ ਕੋਈ ਕਾਰੋਬਾਰ ਵੱਲ ਲੱਗ ਗਿਆ, ਤੁਹਾਡਾ ਨਸ਼ੇ ਵੱਲੋਂ ਧਿਆਨ ਜਿਹੜਾ ਘੱਟ ਜਾਣਾ ਵਾ। ਜਿਹੜਾ ਬੰਦਾ ਨਸ਼ਾ ਕਰਦਾ ਵਾ, ਕਿਰਪਾ ਕਰਕੇ ਉਹਦੀ ਸੰਗਤ ਛੱਡ ਦਿਓ, ਉਹਦੀ ਸੰਗਤ ਨਾ ਕਰੋ। ਅਗਰ ਤੁਸੀਂ ਉਹਦੀ ਸੰਗਤ ਨਹੀਂ ਕਰੋਗੇ, ਚੰਗੇ ਬੰਦੇ ਦੀ ਸੰਗਤ ਕਰੋਗੇ, ਆਪਣੇ ਧਰਮ ਨਾਲ ਜੁੜੇ ਰਹੋਗੇ, ਤੇ ਕੋਈ ਧਰਮ ਨਹੀਂ ਕਹਿੰਦਾ ਕਿ ਨਸ਼ੇ ਕਰੋ, ਤੇ ਤੁਸੀਂ ਨਸ਼ੇ ਤੋਂ ਜ਼ਰੂਰ ਬਚੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਅਸੀਂ ਚੰਗੇ ਕੰਮ ਦੀ ਸ਼ਲਾਘਾ ਕਰਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜਿਹੜਾ ਬੀੜਾ ਚੁੱਕਿਆ, ਉਹਦਾ ਬਹੁਤ ਅਸਰ ਹੋ ਰਿਹਾ। ਨਸ਼ਾ ਵਿਕਣਾ ਬਹੁਤ ਕਿਤੇ ਕਿਤੇ ਵਿਰਲਾ ਵਾਂਝਾ ਰਹਿ ਗਿਆ। ਉਮੀਦ ਆ ਕਿ ਹੌਲੀ ਹੌਲੀ ਅਸੀਂ ਇਹਦੇ ਤੇ ਕਾਬੂ ਪਾ ਲਵਾਂਗੇ। ਪਰ ਮੈਂ ਇੱਥੇ ਆਮ ਸਮਾਜ ਨੂੰ ਵੀ ਅਪੀਲ ਕਰਦਾ ਕਿ ਜਿਵੇਂ ਵਿਆਹਾਂ ਸ਼ਾਦੀਆਂ 'ਚ ਅਸੀਂ ਨਸ਼ਾ ਫੈਸ਼ਨ ਬਣਾ ਲਿਆ ਨਾ, ਚੰਗੀ ਸ਼ਰਾਬ, ਮਹਿੰਗੀ ਸ਼ਰਾਬ। ਪ- ਪਹਿਲਾਂ ਤਾਂ ਇਹ ਵੀ ਰਿਵਾਜ ਰਿਹਾ ਕਿ ਐਮਐਲਏ ਸਾਹਿਬ ਕੋਲੋਂ ਫੋਨ ਕਰਾ ਕੇ ਤੇ ਆਬਕਾਰੀ ਵਿਭਾਗ ਕੋਲੋਂ ਸਸਤੀ ਸ਼ਰਾਬ ਲੈਣੀ। ਆਪਾਂ ਉਹ ਤੇ ਵੀ ਕੰਟਰੋਲ ਕਰੀਏ। ਜਦੋਂ ਆਪਾਂ ਵਿਆਹਾਂ ਸ਼ਾਦੀਆਂ 'ਚ, ਸ਼ਗਨਾਂ 'ਚ ਇਹ ਕੰਮ ਕੰਟਰੋਲ ਕਰ ਲਿਆ ਤੇ ਹੌਲੀ ਹੌਲੀ ਸਾਰੇ ਹੀ ਛਾ ਜਾਵਾਂਗੇ ਤੇ ਸਾਡਾ ਪੰਜਾਬ ਫੇਰ ਸੋਨੇ ਦੀ ਚਿੜੀ ਬਣ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਸਰਕਾਰ ਨੇ ਚਲਾਈ ਹੈ, ਉਹਦੇ ਤਹਿਤ ਅੱਜ ਸਾਡੇ ਪਿੰਡ ਪੀਰ ਦੀ ਸੈਨ ਵਿਖੇ ਕੋਆਰਡੀਨੇਟਰ ਸਾਹਿਬ ਸਰਦਾਰ ਅਮਰਪਾਲ ਸਿੰਘ ਜੀ ਸਰਪੰਚ ਬੱਲ ਤੇ ਸਮਾਜ ਸੇਵੀ ਧਰਮ ਪ੍ਰਚਾਰਕ ਸਰਦਾਰ ਬਲਦੇਵ ਸਿੰਘ ਜੀ ਨਿਮਾਣਾ ਤੇ ਸਮੁੱਚੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਤੇ ਲੰਬੜਦਾਰ ਸਾਹਿਬ ਤੇ ਸਾਰੇ ਪਿੰਡ ਦੇ ਪਤਵੰਤੇ ਬਜ਼ੁਰਗ, ਭੈਣਾਂ, ਭਰਾ ਸਭ ਹਾਜ਼ਰ ਹੋਏ ਨੇ।
ਤੇ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਲੈ ਕੇ ਆਏ, ਉਹਦੇ ਵਿੱਚ ਸਾਰਿਆਂ ਨੇ ਪ੍ਰਣ ਕੀਤਾ ਹੈ ਕੋਆਰਡੀਨੇਟਰ ਸਾਹਿਬ ਦੇ ਸਾਹਮਣੇ ਕਿ ਸਾਡੇ ਪਿੰਡ ਜੋ ਮਾੜਾ ਮੋਟਾ ਨਸ਼ਾ ਕਰਦੇ ਸੀ, ਉਹ ਅਸੀਂ ਆਪਣੇ ਪੰਚਾਇਤ ਲੈਵਲ ਤੇ ਜਿਹੜਾ ਕਿ ਨਹੀਂ ਉਹ ਹੱਲ ਕਰ ਦਿਆਂਗੇ। ਜੇ ਸਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤੇ ਉਹ ਅਸੀਂ ਕੋਆਰਡੀਨੇਟਰ ਸਾਹਿਬ ਨੂੰ ਦੱਸਾਂਗੇ, ਪ੍ਰਸ਼ਾਸਨ ਨੂੰ ਦੱਸਾਂਗੇ। ਜੇ ਸਾਡੇ ਕੋਲ ਨਾ ਹੱਲ ਹੋਇਆ ਤੇ ਇਹ ਮੁਹਿੰਮ ਬਹੁਤ ਵਧੀਆ ਚੱਲੀ ਆ, ਸਾਰਿਆਂ ਪ੍ਰਣ ਕੀਤਾ ਹੈ। ਤੇ ਅਹ, ਸਾਡੇ ਪਿੰਡ ਚ ਆਉਣ ਤੇ ਕੋਆਰਡੀਨੇਟਰ ਸਾਹਿਬ ਦਾ, ਨਿਮਾਣਾ ਸਾਹਿਬ ਦਾ ਤੇ ਸਾਰੇ ਮੁਲਾਜ਼ਮ ਹੈਲਥ ਡਿਪਾਰਟਮੈਂਟ ਤੋਂ ਵੀ ਆਏ ਨੇ ਤੇ ਪੰਚਾਇਤ ਸੈਕਟਰੀ ਦਾ ਸਾਹਿਬ, ਪੁਲਿਸ ਪ੍ਰਸ਼ਾਸਨ, ਸਾਰਿਆਂ ਦਾ ਪਿੰਡ ਦੇ ਆਉਣ ਤੇ ਜੀ ਆਇਆਂ ਆਖਿਆ ਜਾਂਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।